ਸਤਿ ਸ੍ਰੀ ਅਕਾਲ ਜੀ, ਪੰਜਾਬੀ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਰਪ੍ਰੀਤ ਸਿੰਘ ਗਿੱਲ। ਇੱਕ ਨਜ਼ਰ ਮਾਰਦੇ ਹਾਂ ਹੁਣ ਤੱਕ ਦੀਆਂ ਖਾਸ ਸੁਰਖੀਆਂ ਤੇ। ਬਟਾਲਾ ਦੇ ਨਜ਼ਦੀਕੀ ਪਿੰਡ ਭਾਗੋਵਾਲ ਦੇ ਜੰਮਪਲ ਜੋਗਰਾਜ ਸਿੰਘ ਕਾਹਲੋਂ ਨੂੰ ਕੈਨੇਡਾ ਸਰਕਾਰ ਵੱਲੋਂ ਬਹੁਤ ਹੀ ਅਹਿਮ ਤੇ ਜ਼ਿੰਮੇਵਾਰ ਅਹੁਦਾ ਦਿੰਦਿਆਂ ਵਿਧਾਨ ਸਭਾ (ਬੀਸੀ) ਕੈਨੇਡਾ ਦੇ ਵਿੱਚ ਕੰਜ਼ਰਵੇਟਿਵ ਪਾਰਟੀ ਦਾ ਕਮਿਊਨੀਕੇਸ਼ਨ ਅਫਸਰ ਨਿਯੁਕਤ ਕੀਤਾ ਗਿਆ ਹੈ। ਜੋਗਰਾਜ ਸਿੰਘ ਕਾਹਲੋਂ ਦੇ ਪਿਤਾ ਗੁਰਭਿੰਦਰ ਸਿੰਘ ਸ਼ਾਹ ਅਤੇ ਸਹੁਰੇ ਸਮਾਜ ਸੇਵੀ ਰੁਪਿੰਦਰ ਸਿੰਘ ਸ਼ਾਮਪੁਰਾ ਨੇ ਖੁਸ਼ੀ ਦਾ ਪ੍ਰਗਟਾਵਾ ਕਰਦਿਆਂ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ ਅਤੇ ਜੋਗਰਾਜ ਸਿੰਘ ਦੀ ਨਿਯੁਕਤੀ ਉੱਤੇ ਖੁਸ਼ੀ ਦਾ ਪ੍ਰਗਟਾਵਾ ਕਰਦਿਆਂ ਕਿਹਾ ਕਿ ਜੋਗਰਾਜ ਸਿੰਘ ਦੀ ਇਸ ਪ੍ਰਾਪਤੀ ਦੇ ਨਾਲ ਪਿੰਡ ਇਲਾਕੇ ਦਾ ਮਾਣ ਉੱਚਾ ਹੋਇਆ ਹੈ। ਜੋਗਰਾਜ ਸਿੰਘ ਦੇ ਪਿਤਾ ਗੁਰਭਿੰਦਰ ਸਿੰਘ ਲਾਡਾ ਸ਼ਾਹ ਨੇ ਦੱਸਿਆ ਕਿ 10 ਸਾਲ ਪਹਿਲਾਂ ਜੋਗਰਾਜ ਸਿੰਘ ਪੜ੍ਹਾਈ ਦੇ ਲਈ ਕੈਨੇਡਾ ਗਿਆ ਸੀ ਤੇ ਉੱਥੇ ਉਸਨੇ ਮਕੈਨੀਕਲ ਇੰਜੀਨੀਅਰ ਦੀ ਪੜ੍ਹਾਈ ਕੀਤੀ ਅਤੇ ਫਿਰ ਉਹ ਇੱਕ ਨਿੱਜੀ ਟੀਵੀ ਚੈਨਲ ਦੇ ਨਾਲ ਜੁੜ ਗਿਆ। ਗੁਰਪਿੰਦਰ ਸਿੰਘ ਨੇ ਦੱਸਿਆ ਕਿ ਬ੍ਰਿਟਿਸ਼ ਕੋਲੰਬੀਆ ਦੀ ਸਰਕਾਰ ਵਿੱਚ ਜੋਗਰਾਜ ਸਿੰਘ ਨੂੰ ਕਮਿਊਨੀਕੇਸ਼ਨ ਅਫਸਰ ਨਿਯੁਕਤ ਕੀਤਾ ਗਿਆ।
ਮੇਰਾ ਬੇਟਾ ਜੋਗਰਾਜ ਸਿੰਘ ਕਾਹਲੋਂ, ਜੋ ਕਿ ਅੱਜ ਤੋਂ ਕੋਈ 12 ਕੁ ਸਾਲ ਪਹਿਲਾਂ ਜਿਹੜਾ ਵਾ ਕੈਨੇਡਾ ਦੀ ਧਰਤੀ ਤੇ ਅੰਤਰਰਾਸ਼ਟਰੀ ਵਿਦਿਆਰਥੀ ਹੋ ਕੇ ਗਿਆ ਜੀ ਉੱਥੇ ਜੀ, ਤੇ ਜਿਹਨੇ ਜਾ ਕੇ ਆਪਣੀ ਉੱਥੇ ਮਕੈਨੀਕਲ ਦੀ ਡਿਗਰੀ ਪ੍ਰਾਪਤ ਕਰਕੇ ਉਸ ਤੋਂ ਬਾਅਦ 'ਚ ਉਹਨੇ ਆਪਣੇ ਪ੍ਰਾਈਮ ਏਸ਼ੀਆ ਟੀਵੀ ਚੈਨਲ ਤੇ ਕਾਫੀ ਸਮਾਂ ਜਿਹੜਾ ਵਾ ਪ੍ਰਾਈਮ ਏਸ਼ੀਆ ਟੀਵੀ ਚੈਨਲ ਤੇ ਜਿਹੜਾ ਹੋਸਟ ਦਾ ਕੰਮ ਆਪਣਾ ਉਹ ਸੇਵਾ ਨਿਭਾ ਰਿਹਾ ਜੀ ਉੱਥੇ।
ਜਿਹੜੀ ਹੁਣ ਉਪਲਬਧੀ ਮਿਲੀ ਹੈ।
ਵੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਗੁਰੂ ਨਾਨਕ ਪਾਤਸ਼ਾਹ ਦਾ ਕੋਟਨ ਕੋਟ ਧੰਨਵਾਦ ਕਰਨਾ ਵਾਂ ਕਿ ਜਿਹਨੇ ਇਹੋ ਜਿਹੀ ਉੱਚ ਕੁਰਸੀ ਤੇ ਬਿਠਾ ਕੇ ਸਾਡੇ ਪੰਜਾਬ ਦਾ, ਸਾਡੇ ਪਿੰਡ ਭਾਗੋਵਾਲ ਦਾ, ਬਟਾਲੇ ਏਰੀਏ ਦਾ ਜਿਹੜਾ ਨਾਮ ਰੋਸ਼ਨ ਕੀਤਾ ਵਾ। ਇਹ ਉਹ ਕੁਰਸੀ ਆ ਕਿ ਜਿੱਥੇ ਵਿਧਾਨ ਸਭਾ ਦੇ ਵਿੱਚ ਜਾ ਕੇ ਹਰ ਆਪਣੀ ਜਿਹੜੀ ਸਿੱਖ ਕਮਿਊਨਿਟੀ ਆ ਜਿਹੜੀ ਕੈਨੇਡਾ ਦੇ ਵਿੱਚ ਗਈ ਆ, ਉਹਦੀ ਉਹ ਜੋਗਰਾਜ ਸਿੰਘ ਉਹਦੀ ਆਵਾਜ਼ ਜਿਹੜੀ ਵਾ ਉਹ ਬੜੇ ਵਧੀਆ ਤਰੀਕੇ ਨਾਲ ਉੱਥੇ ਉਠਾ ਸਕਦਾ ਜੀ।
ਕੀ ਗੱਲ?
ਵੇਖੋ ਜੀ, ਕਮਿਊਨੀਕੇਸ਼ਨ ਜਿਹੜਾ ਅਫਸਰ ਆ ਇਹ ਸੀਓ ਵਿਧਾਨ ਸਭਾ ਦਾ, ਇਹ ਬੜਾ ਮੈਂ ਸਮਝਦਾ ਵਾਂ ਵੀ ਬੜਾ ਉੱਚ ਅਹੁਦਾ ਵਾ ਇਹ, ਜਿਹੜਾ ਉੱਥੋਂ ਦੇ ਕੰਜ਼ਰਵੇਟਿਵ ਜਿਹੜੀ ਪਾਰਟੀ ਆ ਉਹਦੇ ਦੇ ਪ੍ਰਧਾਨ ਨੇ ਇਹਨਾਂ ਨੂੰ ਇਹ ਦੇ ਕੇ ਇੱਕ ਸਰਕਾਰੀ ਅਹੁਦਾ ਜਿਹੜਾ ਵਾ ਉਹ 'ਤੇ ਇਹਨੂੰ ਨਵਾਜਿਆ ਵਾ। ਮੈਂ ਇਹ ਜਿਹੜਾ ਵਾ ਇਹ ਬੜਾ ਮਾਣ ਮਹਿਸੂਸ ਕਰ ਰਿਹਾ ਹਾਂ ਕਿ ਉਹ ਜਿਵੇਂ ਜੋਗਰਾਜ ਦੀਆਂ ਮਤਲਬ ਪਹਿਲਾਂ ਵੀ ਸੇਵਾਵਾਂ ਪ੍ਰਾਈਮ ਏਸ਼ੀਆ ਟੀਵੀ ਚੈਨਲ ਤੇ ਰਹੀਆਂ ਨੇ, ਮੈਂ ਬੜੀ ਇਸ ਚੀਜ਼ ਦੀ ਉਮੀਦ ਕਰਦਾ ਕਿ ਉਹ ਜਿਵੇਂ ਉੱਥੇ ਸੇਵਾ ਨਿਭਾਈਆਂ ਨੇ ਉਦੋਂ ਵੱਧ ਚੜ੍ਹ ਕੇ ਜਿਹੜੀਆਂ ਵਾ ਇਸ ਸਰਕਾਰੀ ਜਿਹੜਾ ਰੁਤਬਾ ਉਹਨੂੰ ਮਿਲਿਆ ਵਾ ਇਹ 'ਤੇ ਵੀ ਬਹੁਤ ਵਧੀਆ ਚੰਗੇ ਢੰਗ ਨਾਲ ਆਪਣੀਆਂ ਸੇਵਾ ਜਿਹੜੀਆਂ ਵਾ ਉਹ ਨਿਭਾਵੇਗਾ ਜੀ।
ਬਹੁਤ ਮਾਣ ਵਾਲੀ ਗੱਲ ਆ, ਬਹੁਤ ਖੁਸ਼ੀ ਵਾਲੀ ਗੱਲ ਆ, ਸਾਡਾ ਬੱਚਾ ਇੱਥੋਂ ਤੱਕ ਪਹੁੰਚਿਆ। ਅੱਗੋਂ ਗੁਰੂ ਮਹਾਰਾਜ ਦੀ ਉਹਨਾਂ ਦੀ ਕਿਰਪਾ ਦੇ ਨਾਲ ਇੱਥੋਂ ਤੱਕ ਪਹੁੰਚਿਆ, ਉਹਨਾਂ ਦੀ ਖੁਸ਼ੀ ਹੋਈ। ਇਸ ਤੋਂ ਵੱਧ ਹੋਰ ਖੁਸ਼ੀ ਹੋਰ ਕੀ ਹੋ ਸਕਦੀ ਹੈ ਮਾਂ ਪਿਓ ਵਾਸਤੇ ਕਿ ਬੱਚਾ ਇਹੋ ਜਿਹੇ ਅਹੁਦਿਆਂ 'ਤੇ ਪਹੁੰਚਦਾ। ਜਦੋਂ ਇਹ ਪੋਸਟਾਂ ਚੰਗੀਆਂ 'ਤੇ ਬੱਚੇ ਪਹੁੰਚਦੇ ਆ, ਇੱਕ ਇੱਥੇ ਆਪਣੇ ਇੱਕ ਵਿਦੇਸ਼ ਦੀ ਧਰਤੀ 'ਤੇ ਜਾ ਕੇ ਅਤੇ ਇੰਨਾ ਵਧੀਆ ਪੋਸਟ 'ਤੇ ਬੱਚਾ ਜਾਵੇ ਤਾਂ ਬਹੁਤ ਵਧੀਆ।